ਅਸੂਲ ਹੋਣੇ ਕਿੰਨੇ ਕੁ ਜ਼ਰੂਰੀ ਨੇ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। I think ਤੁਸੀਂ ਜਦੋਂ ਤੱਕ ਆਪਣੇ ਰੂਲਸ ਐਂਡ ਗੋਲਸ ਸੈੱਟ ਨਹੀਂ ਕਰਦੇ ਨਾ, ਮੇਰੇ ਲਈ ਤਾਂ ਹਮੇਸ਼ਾ ਰੂਲਸ ਤੇ ਗੋਲਸ ਦੋਵੇਂ ਚੀਜ਼ਾਂ ਕੰਮ ਕਰਦੀਆਂ, ਕਿ ਉਹ ਤੁਹਾਡੀ ਜਿਹੜੀ ਲਾਈਨ ਆ, ਉਹਨੂੰ ਕਿਸੇ ਦੀ ਜ਼ਰੂਰਤ ਨਹੀਂ ਹੋਣੀ ਚਾਹੀਦੀ ਕ੍ਰਾਸ ਕਰਨ ਦੀ।
ਹੂੰ ਹੂੰ
ਜੇ ਸੌ ਚੋਂ ਤੁਹਾਨੂੰ ਇੱਕ ਦੋ ਬੰਦੇ ਮਿਲਦੇ ਵੀ ਆ ਨਾ ਜਿਹਨੇ ਕੁਝ ਬੋਲਤਾ,
ਹੂੰ
ਅਗਲੇ ਨੂੰ ਤੁਹਾਡੀ ਅੱਖ ਦੀ ਘੂਰ ਹੋਣੀ ਚਾਹੀਦੀ। ਪਹਿਲੀ ਗੱਲ, ਕਿਸੇ ਦੀ ਹਿੰਮਤ ਨਾ ਹੋਵੇ।
ਹੂੰ
ਜੇ ਕਿਸੇ ਨੇ ਬੋਲਤਾ ਕੁਛ, ਉਹਦੇ ਲਈ ਤੁਸੀਂ ਐਗਰੀ ਨਹੀਂ ਹੋਣੇ ਚਾਹੀਦੇ।
ਹੂੰ
ਆਬਵੀਅਸਲੀ ਹੁਣ ਮੈਨੂੰ ਇੰਡਸਟਰੀ ਦੇ ਵਿੱਚ ਮਤਲਬ ਇੱਕ ਅੱਧਾ ਬੰਦਾ ਹੀ ਹੋਊਗਾ, ਤੇ ਉਹ ਬੰਦਾ ਮੈਂ ਅੱਗੇ ਵੀ ਕਹਿੰਦੀ ਹੁੰਦੀ ਆ, ਚਾਰ ਸਾਲਾਂ ਤੋਂ ਮੇਰੇ ਸਾਹਮਣੇ ਨਹੀਂ ਆਇਆ, ਜਿਹਨੂੰ ਦਿਖਦਾ ਪਤਾ ਕਿ ਇੱਥੇ ਬਾਣੀ ਨੇ ਆਉਣਾ, ਕਿਉਂਕਿ ਮੈਂ ਉਹਦੀ ਬਹੁਤ ਲਾਹ ਕੀਤੀ ਹੋਈ ਆ ਉਸ ਬੰਦੇ ਦੀ।
ਹੂੰ ਹੂੰ ਹੂੰ
ਉਹਨੇ ਮੈਨੂੰ ਕੋਈ ਗੱਲ ਕਹੀ ਸੀ, ਮੈਨੂੰ ਜਮਾਂ ਨਹੀਂ ਵਧੀਆ ਲੱਗੀ ਉਹਦੀ ਗੱਲ।
ਹੂੰ
ਸੋ ਆਈ ਵਾਸ ਲਾਈਕ, ਅੱਜ ਕਰਤੀ ਆ, ਮੁੜ ਕੇ ਜੇ ਜੁਰਤ ਕੀਤੀ ਤੇ ਫਿਰ ਮੈਂ ਜਾਣਾ ਤੇ ਮੇਰਾ ਕੰਮ ਜਾਣੇ।
ਹੂੰ ਹੂੰ
that's it.
ਮਤਲਬ ਸਿੱਧੇ ਹੋ ਕੇ ਤੁਰਨਾ ਚਾਹੀਦਾ ਹੈ ਨਾ?
ਯਾਰ ਸਿੱਧੇ ਦੇਖੋ, ਪਿਆਰ ਨਾਲ ਤੁਰੋ, ਬਹੁਤ ਪਿਆਰ ਨਾਲ ਤੁਰੋ।
ਹੂੰ
ਜਦੋਂ ਤੁਹਾਨੂੰ ਲੱਗਦਾ ਕਿ ਸਾਹਮਣੇ ਵਾਲਾ ਪਿਆਰ ਦੀ ਭਾਸ਼ਾ ਨਹੀਂ ਸਮਝ ਰਿਹਾ, ਫਿਰ ਦੂਜੀ ਭਾਸ਼ਾ ਤੇ ਆ ਜਾਓ, ਫੇਰ ਆਓ।
ਹੂੰ ਹੂੰ
ਇਹ ਨਹੀਂ ਕਿ ਜੇ ਮੈਂ ਕਹਾਂ ਕਿ ਮੈਂ ਤਾਂ ਬਹੁਤ ਹੀ ਬਲੰਟ ਆ, ਮੈਂ ਹਰ ਇੱਕ ਨਾਲ ਇਦਾਂ ਗੱਲ ਕਰਦੀ ਆ ਤੇ ਮੈਂ ਬਹੁਤ ਬੋਲਡ ਆ।
ਹੂੰ
ਉਹ ਬੋਲਡ ਨਹੀਂ, ਉਹ ਬਦਤਮੀਜ਼ੀ ਹੁੰਦੀ ਆ।
ਹੂੰ
ਕਈਆਂ ਨੂੰ, ਕੁੜੀਆਂ ਨੂੰ ਲੱਗਦਾ ਨਾ ਕਿ ਮੈਂ ਬੋਲਡ ਆ, ਮੈਂ ਬੋਲਡ ਤੇ ਬਦਤਮੀਜ਼ੀ 'ਚ ਬੜੀ ਥਿਨ ਲਾਈਨ ਆ, ਉਹ ਸਮਝਣੀ ਚਾਹੀਦੀ ਆ।
ਹੂੰ
ਕਈ ਵਾਰੀ ਨਾ ਹੁਣ ਜਿਵੇਂ ਅਸੀਂ ਇੰਡਸਟਰੀ ਦੇ ਵਿੱਚ ਆ, ਕੁਛ ਮੁੰਡੇ ਚਾਹੇ ਇੰਡਸਟਰੀ 'ਚ ਨਾ ਵੀ ਹੋਵੋ, ਸਾਰੀਆਂ ਕੁੜੀਆਂ ਨੂੰ ਇੱਕੋ ਕੈਟਾਗਰੀ ਦੇ ਵਿੱਚ ਤੋਲ ਲੈਂਦੇ ਆ।
ਬਿਲਕੁਲ।
ਉਹ ਜੇ ਕਿਸੇ ਨਾਲ ਓਨੇ ਕੁ ਫਰੈਂਕ ਹੋ ਕੇ ਗੱਲ ਕਰ ਰਹੇ, ਉਹ ਤੁਹਾਡੇ ਨਾਲ ਵੀ ਟਰਾਈ ਕਰਨਗੇ ਨਾ।
ਹੂੰ
ਜੇ ਤੁਸੀਂ ਉੱਥੇ ਟੋਕ ਦੋਗੇ ਨਾ, ਅਗਲੇ ਦੀ ਮੁੜ ਕੇ ਜ਼ਰੂਰਤ ਨਹੀਂ ਪਊਗੀ।
ਹੂੰ ਹੂੰ
ਫਿਰ ਉਹ ਤੁਹਾਡੇ ਰੂਲਸ ਸੈੱਟ ਹੋਣੇ ਚਾਹੀਦੇ ਆ। ਉਹ ਟੋਕਣਾ ਤੁਸੀਂ ਆ, ਕੋਈ ਤੀਸਰਾ ਬੰਦਾ ਨਹੀਂ ਆ ਕੇ ਟੋਕੂਗਾ ਉਸ ਚੀਜ਼ ਨੂੰ।
ਹੂੰ ਤੁਸੀਂ ਇਹੋ ਜਿਹੇ ਕਿਹੜੇ ਅਸੂਲ ਰੱਖੇ ਨੇ ਜਿਹੜਾ ਜੋ ਮਰਜ਼ੀ ਹੋ ਜਾਵੇ ਮੈਂ ਨਹੀਂ ਉਹ ਤੋੜੂੰਗੀ, ਵੀ ਇਹ ਮੰਨ ਕੇ ਚੱਲਦੇ ਹੋ?
ਯਾਰ ਜਿਹੜੀ ਚੀਜ਼ ਮੇਰੇ ਪਰਿਵਾਰ ਨੂੰ ਪਸੰਦ ਨਹੀਂ ਆ, ਉਹ ਚੀਜ਼ ਮੈਂ ਬਿਲਕੁਲ ਨਹੀਂ ਕਰੂੰਗੀ।
ਹੂੰ ਹੂੰ
ਜਿੱਦਾਂ ਕਿ ਚਾਹੇ ਮੇਰੇ ਪਾਰਟਨਰ ਨੂੰ ਚੂਜ਼ ਕਰਨ ਦੀ ਗੱਲ ਆ, ਚਾਹੇ ਮੇਰੇ ਅੱਗੇ ਪ੍ਰੋਫੈਸ਼ਨ ਦੇ ਵਿੱਚ ਕੰਮ ਦੀ ਗੱਲ ਆ।
ਜੀ।
ਸੋ ਮੈਂ ਆਪਦੇ ਪਰਿਵਾਰ ਨੂੰ ਹਮੇਸ਼ਾ ਨਾਲ ਲੈ ਕੇ ਚੱਲਦੀ ਹਾਂ। ਜਿੱਥੇ ਉਹਨਾਂ ਨੂੰ ਲੱਗਦਾ ਕਿ ਚਾਹੇ ਮੇਰੇ ਲਾਉਣ ਪਾਉਣ ਦੀ ਗੱਲ ਆ, ਜੇ ਉਹਨਾਂ ਨੂੰ ਲੱਗਦਾ ਕਿ ਆਹ ਚੀਜ਼ ਨਹੀਂ ਵਧੀਆ ਲੱਗ ਰਹੀ, ਤੂੰ ਆਹ ਨਹੀਂ ਪਾ ਕੇ ਜਾਣੀ, ਤਾਂ ਮੈਂ ਨਹੀਂ ਪਾ ਕੇ ਨਿਕਲਦੀ।
ਹੂੰ ਹੂੰ ਹੂੰ
ਔਰ ਇੰਡਸਟਰੀ ਦੀ ਗੱਲ ਕਰਾਂ, ਸੋ ਮੇਰੇ ਰੂਲਸ ਇਹ ਆ ਕਿ ਯਾਰ ਆਪਦੇ ਕੰਮ ਤੱਕ ਕੰਮ ਰੱਖੋ।
ਹੂੰ
ਸਾਰੇ ਬਹੁਤ ਚੰਗੇ ਆ ਸਾਡੀ ਲਾਈਨ ਦੇ ਵਿੱਚ, ਜੇ ਤੁਸੀਂ ਚੰਗੇ ਹੋ ਤੇ ਸਾਰੇ ਬਹੁਤ ਨਾਈਸ ਆ। ਹੁਣ ਮੈਨੂੰ ਇਹ ਨਹੀਂ ਪਤਾ ਚਾਹੇ ਉਹ ਮੇਰੇ ਮੂੰਹ ਤੇ ਨਾਈਸ ਨੇ, ਚਾਹੇ ਪਿੱਠ ਪਿੱਛੇ ਮੈਨੂੰ ਬੋਲਦੇ ਹੋਣ, I don't care, because ਉਹ ਤਾਂ ਤੁਸੀਂ ਆਮ ਵੀ ਚਾਰ ਬੰਦਿਆਂ 'ਚ ਬੈਠੋਗੇ, ਤੁਹਾਨੂੰ ਤੁਹਾਡੀਆਂ ਸਹੇਲੀਆਂ ਦਾ ਜਾਂ ਤੁਹਾਡੇ ਫਰੈਂਡਸ ਦਾ ਹੀ ਨਹੀਂ ਪਤਾ ਹੁੰਦਾ।
ਹੂੰ ਹੂੰ ਬਿਲਕੁਲ।
ਅਸੀਂ ਤੀਸਰੇ ਬੰਦੇ ਲਈ ਕੀ ਕਹਿ ਸਕਦੇ ਹਾਂ?
ਹੂੰ
ਕੁਛ ਨਹੀਂ ਕਹਿ ਸਕਦੇ। ਉਹ ਉਹਨਾਂ ਦੀ ਪਰਵਰਿਸ਼ ਆ ਨਾ, ਜੇ ਉਹਨਾਂ ਨੇ ਕੁਛ ਬੋਲਣਾ।
ਹੂੰ
ਤੁਹਾਡੀ ਪਰਵਰਿਸ਼ ਕੀ ਆ, ਉਹ ਤੁਸੀਂ ਦਿਖਾਉਣੀ ਆ।
ਹੂੰ
ਉਹ ਤੁਹਾਨੂੰ ਪਤਾ ਆ ਕਿ ਮੈਂ ਅਗਲੇ ਬੰਦੇ ਨੂੰ ਬਹੁਤ ਨਾਈਸਲੀ ਮਿਲਣਾ, ਬਹੁਤ ਵਧੀਆ ਤਰੀਕੇ।
ਹੂੰ
ਹਾਂ, ਬਸ ਮੇਰੇ ਤੋਂ ਫਾਰਮੈਲਿਟੀਜ਼ ਨਹੀਂ ਹੁੰਦੀਆਂ।
ਹੂੰ
ਮੈਂ ਜੇ ਕਿਸੇ ਆਰਟਿਸਟ ਨੂੰ ਮਿਲਦੇ ਆ, ਮੈਨੂੰ ਇੱਕ ਰੁਪਿੰਦਰ ਹਾਂਡਾ ਦੀਦੀ ਆ, ਮੈਨੂੰ ਕਹਿੰਦੇ, ਅਸੀਂ ਨਾ ਕਿਸੇ ਵਿਆਹ ਤੇ ਮਿਲੇ ਸੀਗੇ।
ਹੂੰ।
ਉਹ ਸ਼ਾਇਦ ਉਸ ਚੀਜ਼ ਨੂੰ ਪਤਾ ਨਹੀਂ, ਮੈਂ ਉਹਨਾਂ ਨੂੰ ਕਈ ਵਾਰੀ ਕਿਹਾ, ਮੈਂ ਮੁੜ ਕੇ ਵੀ ਕਿਹਾ, ਦੀਦੀ ਸੌਰੀ, ਕਿ ਮੇਰਾ ਇਹ ਮਤਲਬ ਨਹੀਂ ਹੁੰਦਾ, ਮੈਂ ਕਿਸੇ ਨੂੰ ਮਿਲਦੀ ਹਾਂ, ਚਾਹੇ ਫੀਮੇਲ ਨੂੰ ਵੀ ਨਾ, ਮੈਂ ਬਹੁਤ ਘੁੱਟ ਕੇ ਜਿਵੇਂ ਉਹ ਇਦਾਂ ਮੈਂ ਨਹੀਂ ਮਿਲ ਸਕਦੀ।
ਹੂੰ ਹੂੰ ਹਾਂ।
ਲਾਈਕ ਮੈਂ ਮੈਨੂੰ ਕਹਿੰਦੇ, ਕੁੜੀਏ ਥੋੜੀ ਪਿਆਰ ਨਾਲ ਜੱਫੀ ਪਾ ਕੇ ਮਿਲਿਆ ਕਰ।
ਹਾਂ।
ਮੈਂ ਕਿਹਾ, ਹਾਏ, ਮੇਰਾ ਉਹ ਸੁਭਾਅ ਹੀ ਹੈ ਨਹੀਂਗਾ।
ਹੂੰ।
ਮਤਲਬ ਮੈਂ ਬਹੁਤ ਇੱਜ਼ਤ ਕਰਦੀ ਹਾਂ ਤੁਹਾਡੀ, ਬਹੁਤ ਇੱਜ਼ਤ ਕਰਦੀ ਹਾਂ।
ਹੂੰ।
ਜਦੋਂ ਉਹਨਾਂ ਦਾ ਗਾਣਾ ਆ ਮੇਰੇ ਪਿੰਡ ਦੇ ਗੇੜੇ ਚੱਲਿਆ ਐਂਡ ਮੈਨੂੰ ਬਹੁਤ ਖੁਸ਼ੀ ਹੋਈ ਦੁਬਾਰਾ ਜਦੋਂ ਚੱਲਿਆ।
ਹੂੰ।
ਇੱਕ ਜਦੋਂ ਸੱਬਾ ਫਲਾਈ ਕਰਕੇ ਆਵਾਂ, ਉਹ ਬਾਈ ਦਾ ਜਦੋਂ ਗਾਣਾ ਚੱਲਿਆ, ਮੈਂ ਉਦੋਂ ਵੀ ਬਹੁਤ ਖੁਸ਼ ਹੋਈ।
ਹੂੰ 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 ਹੂੰ।
ਇਹ ਦੋ ਬੰਦਿਆਂ ਲਈ ਪਤਾ ਹੀ ਨਹੀਂ ਕਿਉਂ ਮੈਂ ਅੰਦਰੋਂ ਅੰਦਰ ਹੀ ਬਹੁਤ ਹੀ ਖੁਸ਼ ਹੋਈ।
ਹੂੰ।
ਫਿਰ ਮੈਂ ਨਾ ਜਦੋਂ ਅਸੀਂ ਦੋ ਕੁ ਸਾਲ ਪਹਿਲਾਂ ਵਿਆਹ ਤੇ ਮਿਲੇ, ਦੀਦੀ ਮੈਨੂੰ ਕਹਿੰਦੇ, ਤੂੰ ਆਹ ਫਾਰਮੈਲਿਟੀ ਜੀ ਨਾ ਕਰਿਆ ਕਰ ਐ ਸਾਈਡ ਤੋਂ। ਮੈਂ ਕਿਹਾ, ਦੀਦੀ ਇਹ ਮੇਰਾ ਮੈਨੂੰ ਇਦਾਂ ਹੀ ਮਿਲਣਾ ਪਸੰਦ ਆ, ਹਨਾ, ਮੈਨੂੰ ਉਹ ਫਾਰਮੈਲਿਟੀ ਲੱਗਦੀ ਆ ਹਨਾ, ਵੀ ਵੀ ਮੈਂ ਸਾਰਿਆਂ ਦੀ ਬਹੁਤ ਇੱਜ਼ਤ ਕਰਦੀ ਆ, ਹਰ ਇੱਕ ਦੀ ਰਿਸਪੈਕਟ ਕਰਦੀ ਹਾਂ ਸਾਡੀ ਫੀਲਡ ਵਿੱਚ, ਚਾਹੇ ਕੋਈ ਕੁੜੀ ਹੈ ਚਾਹੇ ਮੁੰਡਾ, ਪਰ ਮੈਂ ਗਲਤ ਨਹੀਂ ਬਰਦਾਸ਼ਤ ਕਰ ਸਕਦੀ।
ਹੂੰ। ਹੂੰ ਹੂੰ ਹੂੰ। ਹੂੰ।
ਔਰ ਜੇ ਤੁਹਾਨੂੰ ਲੱਗਦਾ ਕਿ ਫਾਰਮੈਲਿਟੀ ਆ, ਉਹਦੇ ਲਈ ਮੈਂ ਤੁਹਾਡੇ ਤੋਂ ਸੌਰੀ ਮੰਗਦੀ। ਫਿਰ ਮੈਨੂੰ ਨਾ ਉਹ ਚੀਜ਼ ਨਾ ਫੀਲ ਹੋਈਗੀ ਕਿ ਸੀਨੀਅਰ ਆਰਟਿਸਟ ਆ ਨਾ ਸਾਡੇ।
ਹੂੰ ਹੂੰ।
ਫਿਰ ਮੈਂ ਫੋਨ ਕੀਤਾ, ਆਪਾਂ ਕਿਤੇ ਮਿਲਦੇ ਆ।
ਹੂੰ।
ਅਸੀਂ ਰਸਤੇ 'ਚ ਰੁਕੇ, ਅਸੀਂ ਬਹੁਤ ਵਧੀਆ ਗੱਲ ਕੀਤੀ। ਮੈਂ ਕਿਹਾ, ਯਾਰ ਇਹ ਮੇਰੀ ਫਾਰਮੈਲਿਟੀ ਨਹੀਂ ਆ, ਮੈਨੂੰ ਪਤਾ ਨਹੀਂ ਕਿਉਂ ਕਿ ਮੈਂ ਜ਼ਿਆਦਾ ਜੈਲਪ ਨਹੀਂ ਹੋ ਪਾਉਂਦੀ, ਸ਼ਾਇਦ ਉਹ ਤੁਹਾਨੂੰ ਤਾਂ ਲੱਗ ਰਿਹਾ ਕਿ ਹਨਾ ਵੀ ਇਦਾਂ ਦੀ ਕੋਈ ਗੱਲ ਨਹੀਂ ਹੈਗੀ।
ਹੂੰ। ਹੂੰ। ਹਾਂਜੀ। ਹੂੰ। ਫੈਮਿਨਿਜ਼ਮ ਉੱਤੇ ਤੁਹਾਡੇ ਕੀ ਥਾਟਸ ਨੇ?
ਤੁਸੀਂ ਫੈਮਿਨਿਜ਼ਮ ਕਿਹਨੂੰ ਕਹਿੰਦੇ ਹੋ?
ਫੈਮਿਨਿਜ਼ਮ ਦੀ ਹਰ ਕੋਈ ਨਾ ਆਪਣੇ ਹਿਸਾਬ ਨਾਲ ਡੈਫੀਨੇਸ਼ਨ ਲੈ ਕੇ ਮੰਨ ਹਨਾ ਤੁਰਦਾ, ਤੇ ਕਈ ਤਾਂ ਇਸ ਨੂੰ ਇਹ ਮੰਨਦੇ ਆ ਕਿ ਹਾਂ ਮੁੰਡੇ ਬੁਰੇ ਨੇ ਤੇ ਕੁੜੀਆਂ ਚੰਗੀਆਂ ਨੇ।
ਹੂੰ ਹੂੰ ਨਹੀਂ। ਹੂੰ
ਕੋਈ ਮੰਨਦਾ ਕਿ ਕੁੜੀਆਂ ਮੁੰਡੇ ਬਰਾਬਰ ਨੇ, ਦੋਨਾਂ ਨੂੰ ਇਕੁਅਲ ਓਪਰਚੁਨਿਟੀਜ਼ ਮਿਲਣੀਆਂ ਚਾਹੀਦੀਆਂ ਨੇ।
ਹੂੰ ਹੂੰ ਹੂੰ
ਤੁਹਾਡੇ ਇਹਦੇ ਤੇ ਕੀ ਟੇਕ ਆ?
ਅਹ ਮੈਨੂੰ ਜੋ ਮੈਂ ਆਪਦੇ ਪੁਆਇੰਟ ਆਫ View ਦੇ ਨਾਲ ਗੱਲ ਦੱਸ ਰਹੀ ਹਾਂ, ਅਸੀਂ ਕੁੜੀਆਂ ਆ, ਤੁਹਾਡੇ ਵੀ ਬ੍ਰਦਰਸ ਹੋਣਗੇ, ਤੁਹਾਨੂੰ ਘਰ ਦੇ ਤੁਹਾਡੇ ਘੱਟ ਪਿਆਰ ਕਰਦੇ ਆ?
ਹੂੰ। ਜੀ। ਬਹੁਤ ਜ਼ਿਆਦਾ ਕਰਦੇ।
ਕਰਦੇ ਆ ਨਾ, ਮੁੰਡਿਆਂ ਤੋਂ ਵੱਧ ਕਰਦੇ ਆ ਨਾ ਕੁੜੀਆਂ ਨੂੰ ਪਿਆਰ?
ਹੂੰ। ਹੂੰ। ਜ਼ਿਆਦਾ ਹੀ ਉਹਨਾਂ ਨੂੰ ਫਿਕਰ ਹੁੰਦੀ।
ਜ਼ਿਆਦਾ ਫਿਕਰ ਹੁੰਦੀ ਆ।
ਹੂੰ।
ਫਿਰ ਉਹ ਸਾਡੇ ਲਈ ਉਨੇ ਹੀ ਵਰਿਡ ਹੁੰਦੇ ਆ, ਮੁੰਡਿਆਂ ਲਈ ਉਹ ਇੰਨੇ ਵਰਿਡ ਨਹੀਂ ਹੁੰਦੇ ਹੈਗੇ।
ਹੂੰ। ਹੂੰ ਹੂੰ।
ਤਾਂ ਸਾਡੇ ਸਿਰ ਉਹ ਕਿਤੇ ਨਾ ਕਿਤੇ ਜ਼ਿਆਦਾ ਰਿਸਪੌਂਸਿਬਿਲਿਟੀ ਵੀ ਹੁੰਦੀ ਆ, ਕਿਉਂਕਿ ਉਹ ਅਸੀਂ ਉਹ ਪਰਿਵਾਰਾਂ ਦੇ ਵਿੱਚੋਂ ਆ।
ਜੀ।
ਅੱਜ ਵੀ ਮੈਂ ਮੈਂ ਮੰਮੀ ਨੂੰ ਬਹੁਤ ਟਾਈਮ ਦੀ ਕਹਿ ਰਹੀ ਹਾਂ, ਯਾਰ ਮੇਰਾ ਨਾ ਇਕੱਲੀ ਟੂਰ ਕਰਨ ਦਾ ਬਹੁਤ ਦਿਲ ਕਰਦਾ ਵੀ ਮੈਂ ਕੇਰਲਾ ਐਕਸਪਲੋਰ ਐਕਸਪਲੋਰ ਕਰਨਾ, ਪਿਛਲੇ ਦੋ ਤਿੰਨ ਸਾਲਾਂ ਤੋਂ ਨਹੀਂ ਜਾਣਾ।
ਹੂੰ। ਹੂੰ।
ਚਾਹੇ ਅਸੀਂ ਜਿੰਨੇ ਮਰਜ਼ੀ ਸਟੈਂਡ ਹੋ ਜਾਈਏ, ਤੇ ਮੇਰੇ ਭਰਾ ਨੇ ਜੇ ਕਿਸੇ ਨੇ ਜਾਣਾ ਜਾਓ।
ਹੂੰ।
ਉਹ ਮੈਨੂੰ ਨਾ ਬਹਿ ਕੇ ਇੱਕ ਚੀਜ਼ ਸਮਝਾਉਂਦੇ ਹੁੰਦੇ ਆ, ਕਹਿੰਦੇ ਵੀ ਤੁਹਾਨੂੰ ਅਸੀਂ ਇੰਨੇ ਕੁ ਪਿਆਰ ਨਾਲ ਪਾਲਿਆ ਹੁੰਦਾ ਨਾ, ਜਿਵੇਂ ਤੁਸੀਂ ਨਿੱਕੀਆਂ ਹੁੰਦੀਆਂ ਆਪਦੇ ਗੁੱਡੀਆਂ ਪਟੋਲੇ ਕਿੰਨਾ ਸਵਾਰਦੀਆਂ ਹਨਾ, ਇੰਨੇ ਪਿਆਰ ਨਾਲ ਰੱਖਦੀਆਂ ਆ, ਤੇ ਇਦਾਂ ਹੀ ਅਸੀਂ ਤੁਹਾਨੂੰ ਪਾਲਿਆ ਹੁੰਦਾ, ਤਾਂ ਤੁਹਾਡੇ ਲਈ ਅਸੀਂ ਜ਼ਿਆਦਾ ਫਿਕਰਮੰਦ ਹੁੰਦੇ ਆ ਤੇ ਤੁਹਾਡੀ ਇੱਜ਼ਤ ਨੂੰ ਲੈ ਕੇ ਬਹੁਤ ਫਿਕਰਮੰਦ ਹੁੰਦੇ ਆ।
ਹੂੰ ਹੂੰ। ਹਾਂਜੀ।
ਤੁਸੀਂ ਕਿੱਥੇ ਜਾ ਰਹੀਆਂ, ਕਿੱਥੇ ਨਹੀਂ ਜਾ ਰਹੀਆਂ, ਉਹਦੇ ਲਈ ਫਿਕਰਮੰਦ ਹੁੰਦੇ ਆ। ਮੁੰਡਿਆਂ ਨੂੰ ਅਸੀਂ ਕਹਿੰਦੇ ਆ ਕੋਈ ਗੱਲ ਨਹੀਂ, ਅਸੀਂ ਮੁੰਡਿਆਂ ਲਈ ਉਨੇ ਜ਼ਿਆਦਾ ਨਹੀਂ ਫਿਕਰਮੰਦ ਹੁੰਦੇ ਜਿੰਨੀਆਂ ਕੁੜੀਆਂ ਲਈ ਹੁੰਦੇ ਆ।
ਹੂੰ।
ਫਿਰ ਮੈਨੂੰ ਇਹੀ ਕਹਿੰਦੇ ਆ, ਕਹਿੰਦੇ ਤੈਨੂੰ ਕਿਤੇ ਲੱਗਦਾ ਅਸੀਂ ਤੈਨੂੰ ਘੱਟ ਪਿਆਰ ਕਰਦੇ? ਮੈਂ ਕਿਹਾ ਕਦੇ ਵੀ ਨਹੀਂ ਲੱਗਿਆ, ਕਿਉਂਕਿ ਸਾਡੇ ਘਰਾਂ ਦੇ ਵਿੱਚ ਕੁੜੀਆਂ ਨੂੰ ਵੱਧ ਪਿਆਰ ਕੀਤਾ ਜਾਂਦਾ, ਜਿੰਨੀਆਂ ਵੀ ਮੇਰੀ ਕਜ਼ਨਸ ਆ, ਐਜ਼ ਕੰਪੇਅਰ ਟੂ ਬॉयਜ਼।
ਹੂੰ। ਹੂੰ। ਹੂੰ।
ਸੋ ਮੈਨੂੰ ਨਹੀਂ ਲੱਗਾ ਕਿ ਕੁੜੀਆਂ ਨੂੰ ਘੱਟ ਪਿਆਰ ਦਿੱਤਾ ਜਾਂਦਾ, ਮੁੰਡਿਆਂ ਨੂੰ ਜ਼ਿਆਦਾ ਦਿੱਤਾ ਜਾਂਦਾ ਆ। ਉਹ ਸਾਡੇ ਘਰਦਿਆਂ ਦਾ ਨਾ ਫਿਕਰ ਹੁੰਦਾ, ਇਹੋ ਜਿਹਾ ਕੁਛ ਨਹੀਂ।
ਹੂੰ।
ਔਰ ਅੱਜ ਕੱਲ੍ਹ ਤਾਂ ਮੁੰਡਿਆਂ ਨਾਲ ਵੀ ਬਹੁਤ ਕੁਛ ਹੋ ਰਿਹਾ ਆ।
ਹੂੰ।
ਕੁੜੀਆਂ ਉਹ ਫੈਮਿਨਿਸਟ ਵਾਲਾ ਕਰਕੇ, ਮਤਲਬ you know ਉਹਦੇ ਆੜ ਦੇ ਵਿੱਚ ਬਹੁਤ ਕੁਛ ਕਰੀ ਜਾਂਦੀਆਂ ਆ।
ਹੂੰ।
ਕਈ ਦੇਖੀਦੇ ਆ ਵਿਚਾਰੇ ਚੰਗੇ ਭਲੇ ਮੁੰਡੇ, ਚੰਗੀਆਂ ਭਲੀਆਂ ਸੱਸਾਂ, ਕੁੜੀਆਂ ਉਹਨਾਂ ਤੇ ਕੀ ਕੁਛ ਕਰੀ ਜਾਂਦੀਆਂ, ਕਿੰਨੇ ਕੇਸਿਸ ਇੱਦਾਂ ਦੇ ਆ ਰਹੇ ਆ।
ਹੂੰ। ਹੂੰ।
ਤੇ ਉਹ ਵੀ ਸਾਡੇ ਕੁੜੀਆਂ ਲਈ ਬਹੁਤ ਸ਼ਰਮ ਦੀ ਗੱਲ ਆ।
ਹੂੰ। ਹੂੰ।
ਬੀਇੰਗ ਅ ਗਰਲ ਮੈਨੂੰ ਉਹ ਚੀਜ਼ਾਂ ਸ਼ਰਮਨਾਕ ਲੱਗਦੀਆਂ। ਹਾਂ, ਕਿਉਂਕਿ ਜਿਹਦੇ ਨਾਲ ਰੀਅਲ ਦੇ ਵਿੱਚ ਵੀ ਹੁੰਦਾ ਨਾ, ਫਿਰ ਉਹਨੂੰ ਲੋਕ ਰੀਅਲ ਵਾਲਾ ਵੀ ਨਹੀਂ ਮੰਨਦੇ, ਉਹਨੂੰ ਵੀ ਕਹਿੰਦੇ ਆ ਇਹ ਵੀ, ਹਾਂ, ਉੱਤੇ ਵੀ ਯਕੀਨ ਨਹੀਂ ਕਰਦੇ।
ਉਹਦੇ ਤੇ ਵੀ ਨਹੀਂ ਯਕੀਨ ਕਰਦੇ।
ਫਿਰ ਉਹ ਚੀਜ਼ਾਂ ਗਲਤ ਆ।
ਹੂੰ।
ਮੁੰਡੇ ਕੁੜੀਆਂ ਫਿਜ਼ੀਕਲੀ ਦੇਖੋ, ਮੈਂ ਤੁਹਾਨੂੰ ਕੀ ਕਿਹਾ, ਆਪਾਂ ਇਮੋਸ਼ਨਲੀ ਥੋੜ੍ਹੀਆਂ ਮੁੰਡਿਆਂ ਨਾਲੋਂ ਉੱਦਾਂ ਸਟਰੋਂਗ ਆ, ਪਰ ਇਮੋਸ਼ਨਲੀ ਅਸੀਂ ਥੋੜ੍ਹੀਆਂ ਜਿਹੀਆਂ ਸਾਡੇ ਜ਼ਿਆਦਾ, ਅਸੀਂ ਜ਼ਿਆਦਾ ਸਮਝ ਮੁੰਡੇ ਉਨੇ ਇਮੋਸ਼ਨਲੀ ਇੰਨੇ ਇਮੋਸ਼ਨਲੀ ਕਨੈਕਟ ਨਹੀਂ ਕਰ ਪਾਉਂਦੇ ਜਿੰਨੇ ਕੁੜੀਆਂ ਕਰ ਪਾਉਂਦੀਆਂ।
ਸਟਰੋਂਗ ਆ। ਵੀ ਇਮੋਸ਼ਨ ਸਾਡੇ ਜ਼ਿਆਦਾ, ਅਸੀਂ ਸਮਝ ਸਕਦੇ ਉਹਨਾਂ ਚੀਜ਼ਾਂ ਨੂੰ, ਹੈ ਨਾ? ਹੂੰ ਹੂੰ।
ਫਿਰ ਅਸੀਂ ਹਰ ਚੀਜ਼ 'ਚ ਨਹੀਂ ਕਹਿ ਸਕਦੇ ਕਿ ਮੁੰਡੇ ਕੁੜੀਆਂ ਬਰਾਬਰ ਆ।
ਹੂੰ।
ਅਸੀਂ ਇਮੋਸ਼ਨਲ ਜ਼ਿਆਦਾ ਹੁੰਦੀਆਂ, ਸਾਨੂੰ ਫਿਰ ਇੱਦਾਂ ਕਿਉਂ ਨਹੀਂ ਕਹਿੰਦੇ ਕਿ ਮੁੰਡੇ ਨੂੰ ਜ਼ਿਆਦਾ ਪੈਂਪਰਿੰਗ ਦੀ ਜ਼ਰੂਰਤ ਹੁੰਦੀ ਹੈ, ਕੁੜੀਆਂ ਨੂੰ ਜ਼ਿਆਦਾ ਲੋੜ ਹੁੰਦੀ ਹੈ ਨਾ ਸਾਨੂੰ। ਅਸੀਂ ਨਿੱਕੀ ਨਿੱਕੀ ਚੀਜ਼ ਦੇ ਉੱਤੇ ਸਾਨੂੰ ਪੈਂਪਰ ਕਰੇ ਕੋਈ, ਸਾਨੂੰ ਪ੍ਰੇਜ਼ ਕਰੇ, ਉਹ ਇਸੇ ਕਰਕੇ ਹੁੰਦਾ ਕਿ ਯਾਰ ਅਸੀਂ ਬਹੁਤ ਨਾਜ਼ੁਕ ਕਲੀਆਂ ਹੁੰਦੀਆਂ ਆ।
ਹੂੰ। ਹੂੰ। ਹੂੰ।
ਉੱਦਾਂ ਅਸੀਂ ਬਹੁਤ ਬੋਲਡ ਹੁੰਦੀਆਂ, ਜਿੱਥੇ ਗਲਤ ਹੁੰਦਾ ਅਸੀਂ ਜਮਾਂ ਖੜ੍ਹ ਜਾਂਦੀਆਂ ਆ, ਹਨਾ।
ਬਿਲਕੁਲ।
ਪਰ ਜਿੱਥੇ ਇਮੋਸ਼ਨਸ ਦੀ ਗੱਲ ਆ ਜਾਂਦੀ ਆ, ਘਰ ਦੀ ਗੱਲ ਆ ਜਾਂਦੀ ਆ, ਰਿਸ਼ਤਿਆਂ ਦੀ ਗੱਲ ਆ ਜਾਂਦੀ ਆ, ਉਹ ਮਨੋਂ ਹੀ ਸਾਡੇ ਮਤਲਬ ਅੰਦਰੋਂ ਹੀ ਸਾਡੇ ਅੰਦਰ ਇੱਕ ਚੀਜ਼ ਇਮੋਸ਼ਨਲੀ ਹੁੰਦਾ ਕਿ ਅਸੀਂ ਬਹੁਤ ਛੇਤੀ ਕਨੈਕਟ ਕਰਦੇ ਹਾਂ। ਔਰ ਫਿਜ਼ੀਕਲੀ ਮੁੰਡੇ ਸਾਡੇ ਨਾਲੋਂ ਕਿਤੇ ਨਾ ਕਿਤੇ ਜ਼ਿਆਦਾ ਸਟਰੋਂਗ ਆ, ਔਰ ਇਹ ਵੀ ਸਾਨੂੰ ਮੰਨਣਾ ਪਊਗਾ, ਮੰਨਣਾ ਪੈਣਾ।
ਬਿਲਕੁਲ। ਮੰਨਣਾ ਪੈਣਾ, ਹੈ ਨਾ? ਹੂੰ।
ਐਂਡ ਜੇ ਤੁਸੀਂ ਇਕੁਐਲਿਟੀ, ਬਾਕੀ ਹਰ ਚੀਜ਼ਾਂ ਦੇ ਵਿੱਚ ਇਕੁਅਲ ਆ ਯਾਰ, ਪੜ੍ਹੀਆਂ ਜ਼ਿਆਦਾ ਆ, ਸਿਆਣੀਆਂ ਵੱਧ ਆ, ਘਰ ਜ਼ਿਆਦਾ ਵਧੀਆ ਤਰੀਕੇ ਨਾਲ ਮੁੰਡਿਆਂ ਨਾਲੋਂ ਸਾਂਭਦੀਆਂ, ਨਿਆਣੇ ਵਧੀਆ ਸਾਂਭਦੀਆਂ ਆ, ਹਨਾ।
<laughs> ਵਧੀਆ ਸਾਂਭ ਸਕਦੀ ਹਾਂ। ਹੂੰ।
ਸਾਰੇ ਘਰ ਨੂੰ ਬੰਨ੍ਹਣ ਵਾਲੀ ਇੱਕ ਔਰਤ ਹੀ ਹੁੰਦੀ ਆ ਹਰ ਚੀਜ਼ ਦੇ ਵਿੱਚ।
ਹੂੰ।
ਔਰ ਮੁੰਡੇ ਵੀ ਅੱਜ ਕੱਲ੍ਹ ਕੁੜੀਆਂ ਦੀ ਬਹੁਤ ਜ਼ਿਆਦਾ ਰਿਸਪੈਕਟ ਕਰਨ ਲੱਗ ਗਏ ਆ, ਜੇ ਆਪਾਂ ਪਹਿਲਾਂ ਨਾਲੋਂ ਦੇਖੀਏ।
ਹੂੰ।
ਔਰ ਮੁੰਡੇ ਵੀ ਇਹ ਚੀਜ਼ ਨੂੰ ਸਿਆਣੇ ਆ, ਸਭ ਸਮਝਦੇ ਆ।
ਹੂੰ।
ਮੇਰੀ ਤਾਂ ਮੰਮੀ ਕਹਿ ਦਿੰਦੀ ਆ, ਕਹਿੰਦੀ ਅੱਜ ਕੱਲ੍ਹ ਦੇ ਮੁੰਡੇ ਬਹੁਤ ਸਿਆਣੇ ਆ, ਜੇ ਅਸੀਂ ਪਿਛਲੇ ਟਾਈਮਾਂ ਦੇ ਵਿੱਚ ਦੇਖੀਏ ਵੀ ਆਪਦੀ ਲਾਈਫ ਪਾਰਟਨਰ ਨੂੰ ਬਹੁਤ ਚੰਗੀ ਤਰ੍ਹਾਂ ਨਾਲ ਅੰਡਰਸਟੈਂਡ ਕਰਦੇ ਆ।
ਹੂੰ। ਹੂੰ। ਹੂੰ।